ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਤੇ ਕਾਂਗਰਸ ਵੱਲੋਂ ਵਿਕਸਿਤ ਭਾਰਤ ਜੀ ਰਾਮ ਜੀ ਐਕਟ ਯੋਜਨਾ ਦੇ ਖਿਲਾਫ ਪੰਜਾਬ ਦੇ ਅੰਦਰ ਗਰੀਬ ਲੋਕਾਂ ਦੇ ਅੰਦਰ, ਮਜ਼ਦੂਰਾਂ ਦੇ ਅੰਦਰ, ਮਿਹਨਤਕਸ਼ ਲੋਕਾਂ ਦੇ ਅੰਦਰ ਝੂਠ ਬੋਲ ਕੇ, ਗੁੰਮਰਾਹ ਕਰਕੇ ਭਰਮ ਭੁਲੇਖੇ ਫੈਲਾਏ ਜਾ ਰਹੇ ਨੇ। ਇਹਨਾਂ ਭਰਮ ਭੁਲੇਖਿਆਂ ਨੂੰ ਦੂਰ ਕਰਨ ਵਾਸਤੇ, ਇਹਨਾਂ ਝੂਠ, ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਝੂਠ ਦਾ ਪਰਦਾਫਾਸ਼ ਕਰਨ ਵਾਸਤੇ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ 7 ਜਨਵਰੀ ਤੋਂ ਫਾਜ਼ਿਲਕਾ ਤੋਂ ਜਾਗਰੂਕਤਾ ਮੁਹਿੰਮ ਸ਼ੁਰੂ ਕਰਨਗੇ। ਇਹ ਮੁਹਿੰਮ ਫਾਜ਼ਿਲਕਾ ਤੋਂ ਸ਼ੁਰੂ ਹੋ ਕੇ ਪੰਜਾਬ ਦੇ ਵੱਖ-ਵੱਖ ਕੋਨਿਆਂ 'ਚ ਜਾਏਗੀ। ਇਸ ਮੁਹਿੰਮ ਦੇ ਰਾਹੀਂ ਅਸੀਂ ਲੋਕਾਂ ਨੂੰ ਦੱਸਾਂਗੇ, ਪੰਜਾਬੀ ਨੂੰ ਦੱਸਾਂਗੇ, ਮਜ਼ਦੂਰਾਂ ਨੂੰ, ਮਿਹਨਤਕਸ਼ ਲੋਕਾਂ ਨੂੰ ਦੱਸਾਂਗੇ ਕਿ ਕਿਵੇਂ ਪੰਜਾਬ ਦੀ ਆਮ ਆਦਮੀ ਪਾਰਟੀ ਜਿਹੜੀ ਹੈ, ਮਨਰੇਗਾ ਦੇ ਤਹਿਤ ਜਿਹੜਾ ਹੁਣ ਤੱਕ ਚੱਲਦਾ ਆ ਰਿਹਾ ਹੈ, ਉਹਦੇ ਤਹਿਤ ਪਿਛਲੇ 4 ਸਾਲਾਂ 'ਚ 100 ਦਿਹਾੜੀਆਂ, ਹਰ ਸਾਲ 100 ਦਿਹਾੜੀਆਂ ਦੇਣ 'ਚ ਫੇਲ ਹੋਈ ਹੈ, ਨਾਕਾਮਯਾਬ ਹੋਈ ਹੈ। ਜੇ ਇੱਕ ਮਜ਼ਦੂਰ ਹੈ, ਮੇਰਾ ਮਜ਼ਦੂਰਾਂ ਨੂੰ ਪ੍ਰਸ਼ਨ ਹੈ ਕਿ ਕਿਆ ਉਹਨਾਂ ਨੂੰ 4 ਸਾਲ 'ਚ 400 ਦਿਹਾੜੀ ਮਿਲੀ? ਤੇ ਜੇ 400 ਦਿਹਾੜੀ ਨਹੀਂ ਮਿਲੀ ਤੇ ਕਿਆ ਉਹਦੇ ਇਵਜ਼ 'ਚ ਇਹਨਾਂ ਨੂੰ ਜਿਹੜਾ ਹੈ ਬੇਰੁਜ਼ਗਾਰੀ ਭੱਤਾ ਮਿਲਿਆ? ਔਰ ਜਿਹੜੀ ਮਜ਼ਦੂਰ ਯੂਨੀਅਨਾਂ ਨੇ, ਸ਼ਿਵਰਾਜ ਸਿੰਘ ਚੌਹਾਨ ਜਲੰਧਰ ਆਏ ਸੀ, ਉੱਥੇ ਦੱਸਿਆ ਸੀ ਕਿ ਕਿਵੇਂ ਮਨਰੇਗਾ ਦੇ ਤਹਿਤ ਕਰੋੜਾਂ ਰੁਪਏ ਦਾ ਘਪਲਾ ਹੋਇਆ। ਲੋਕ ਆਂਦੇ ਨਹੀਂ ਹੈ, ਉਹਨਾਂ ਦੇ ਜੇਬਾਂ 'ਚ ਤਨਖਾਹਾਂ ਪੈ ਜਾਂਦੀਆਂ, ਉਹਨਾਂ ਜੇਬਾਂ 'ਚ ਪੈਸੇ ਪੈ ਜਾਂਦੇ ਨੇ। ਜਿਹੜਾ ਮਨਰੇਗਾ ਮਜ਼ਦੂਰ 10 ਦਿਨ, 12 ਦਿਨ ਸਾਲ 'ਚ ਦਿਹਾੜੀ ਕਰਦਾ, ਉਹਨੂੰ ਪੈਸਾ ਨਹੀਂ ਮਿਲਦਾ। ਤੇ ਜਿਹੜੇ ਲੋਕ ਡਿਊਟੀ ਕਰਨ ਨਹੀਂ ਆਉਂਦੇ, ਜਿਹੜੇ ਦਿਹਾੜੀ ਕਰਨ ਨਹੀਂ ਆਉਂਦੇ, ਐਮਐਲਏ, ਐਮਪੀਆਂ ਦੇ, ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਚਹੇਤੇ ਨੇ, ਉਹਨਾਂ ਦੇ ਖਾਤਿਆਂ 'ਚ ਸਿੱਧਾ ਪੈਸਾ ਪੈ ਜਾਂਦਾ ਹੈ। ਇਹ ਸਾਰੀ ਕਰਪਸ਼ਨ ਜਿਹੜੀ ਕੇਂਦਰ ਸਰਕਾਰ ਨੇ 10,000 ਕੇਸ ਕਰਪਸ਼ਨ ਦੇ ਆਡਿਟ ਤੋਂ ਬਾਅਦ ਦੱਸੇ ਨੇ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਐਕਸ਼ਨ ਨਹੀਂ ਲੈ ਰਿਹਾ, ਆਪਣੀ ਕਰਪਸ਼ਨ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਗੱਲ ਵੀ ਜਿਹੜੀ ਹੈ ਕਿ ਇਸ ਮੁਹਿੰਮ ਦੇ ਰਾਹੀਂ ਅਸੀਂ ਪੰਜਾਬ ਦੇ ਲੋਕਾਂ ਦੇ ਅੱਗੇ ਰੱਖਾਂਗੇ ਔਰ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕਰਾਂਗੇ।